ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅੱਜ ਤੁਹਾਨੂੰ ਇਸ ਕਰਕੇ ਆਪਾਂ ਕਲਿੱਪ ਪਾਉਣ ਲੱਗੇ ਆ ਇਹ ਸੀਰੀਅਲ ਤੋਂ ਪਹਿਲਾਂ ਨਾਲ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ YouTube ਤੇ ਇੱਕ ਨਾ ਪ੍ਰੋਬਲਮ ਬੜੀ ਆ ਰਹੀ ਆ ਆਟੋਮੈਟਿਕ ਡੱਬ ਦੀ, ਜਿਹਦੇ ਨਾਲ ਕਿ ਵੋਇਸ ਜਿਹੜੀ ਉਹ ਚੇਂਜ ਹੋਣ ਡਈ ਆ, ਇੰਗਲਿਸ਼ 'ਚ ਹੋਣ ਡਈ ਆ ਸਾਰੀ। ਜਿੱਦਾਂ ਕਿ ਆਪਾਂ ਪਿਛਲੇ ਸੀਰੀਅਲ ਪਾਏ ਐਪੀਸੋਡ ਇੱਕ ਦੋ, ਤੇ ਉਹਦੇ ਵਿੱਚ ਜਿਹੜਾ ਪੰਜਾਬੀ ਵਰਜਨ ਆ ਉਹ ਇੰਗਲਿਸ਼ 'ਚ ਮਤਲਬ ਹੋ ਕੇ ਡੱਬ ਹੋਣ ਡਿਆ ਵਾ। ਉਹ ਕੋਈ YouTube ਨੇ ਪਿੱਛੋਂ ਕੀਤਾ ਵਾ, ਆਟੋਮੈਟਿਕ ਆਪੇ ਹੋ ਹੀ ਜਾ ਰਿਹਾ ਇੱਦਾਂ ਆਟੋਮੈਟਿਕ। ਤੇ ਆਪਾਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉੱਦਾਂ ਤੇ ਆਪਾਂ ਪੰਜਾਬੀ 'ਚ ਅੱਜ ਸੀਰੀਅਲ ਪਾਉਣਾ ਵਾ, ਤੇ ਫਿਰ ਵੀ ਜੇ ਆਟੋ ਡਬਡ ਹੋ ਗਿਆ, ਮਤਲਬ ਇੰਗਲਿਸ਼ 'ਚ ਹੋ ਗਿਆ, ਤੇ ਉਹਦਾ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ। ਤੁਸੀਂ ਆਪਣੇ ਘਰ ਬੈਠੇ ਬਿਠਾਏ ਮਤਲਬ ਆਪਣੇ ਫੋਨ ਤੋਂ ਉਹਨੂੰ ਹੱਲ ਕਰ ਸਕਦੇ ਜੀ, ਇੰਗਲਿਸ਼ ਨੂੰ ਪੰਜਾਬੀ ਦੇ ਵਿੱਚ ਲੈਂਗੁਏਜ ਕਰ ਸਕਦੇ ਜੀ, ਤਾਂ ਕਿ ਤਾਂ
Get up. Now you will go back to
ਆਹ ਵੇਖੋ, ਜਿੱਦਾਂ ਹੁਣ ਆਹ ਸੀਰੀਅਲ ਜਿਹੜਾ English 'ਚ ਡੱਬ ਹੋ ਕੇ ਚੱਲਣ ਡਿਆ, ਹੁਣ ਇਹਨੂੰ ਆਪਾਂ ਪੰਜਾਬੀ 'ਚ ਕਿੱਦਾਂ ਕਰਨਾ ਵਾ।
Look at the work of the
ਉੱਪਰ ਸਕਰੀਨ ਤੇ ਫਰੰਟ ਦੇ ਉੱਤੇ ਵੇਖੋ ਸੈਟਿੰਗ ਦਾ ਸਾਈਨ ਆਉਣ ਡਿਆ ਗੋਲ ਚੱਕਰ ਵਾਲਾ, ਉਹਨੂੰ ਦਬਾਉਣਾ ਵਾ ਤੇ ਉਸ ਤੋਂ ਬਾਅਦ ਆਪਣਾ ਨੀਚੇ ਆਹ ਖੁੱਲ ਜਾਣਾ। ਫਿਰ ਆਪਾਂ ਆਡੀਓ ਟਰੈਕ ਜਿਹੜਾ ਇੰਗਲਿਸ਼ ਲਿਖਿਆ ਵਾ ਉੱਤੇ ਦਬਾਉਣਾ ਵਾ। ਉਸ ਤੋਂ ਬਾਅਦ ਅੱਗੇ ਆ ਜਾਣਾ ਵਾ ਪੰਜਾਬੀ ਓਰੀਜਨਲ ਤੇ ਆਪਾਂ ਇਹਨੂੰ ਕਰ ਦੇਣਾ ਕਲਿੱਕ। ਹੋ ਗਿਆ ਜੀ।
ਨੂੰ ਪਤਾ ਵੀ ਆ ਵੀ ਮੈਂ ਸਕੂਲ ਜਾਣਾ ਵਾ ਤੇ ਮੁੜ ਕੇ ਇਹਦੇ ਕੋਲ ਕੰਮ ਨਹੀਂ ਹੋਣਾ ਤੇ ਇਹਨੇ ਖਿਜੀ ਪੈਣਾ, ਮੁੜ ਕੇ ਸਾਡੇ ਨਾਲ ਲੜਨਾ ਵਾ।
ਇੱਦਾਂ ਹੋ ਗਿਆ ਨਾ ਪੰਜਾਬੀ 'ਚ, ਇੱਦਾਂ ਆਪਾਂ ਕਰ ਲੈਣਾ ਵਾ।
ਸੱਤ ਹੋ ਗਏ ਆ ਤਾਂ ਅੱਠ ਵਜੇ ਨੂੰ ਮੈਂ ਨਿਕਲਣਾ, ਹਜੇ ਮੈਂ ਨਹਾਉਣਾ ਧੋਣਾ ਵੀ ਆ। ਚਾਹ ਨਾਲ ਨਾ ਬਿਸਕੁਟ ਖਾ ਲੈਣੀ ਆ ਤੇ ਏਦਾਂ ਕਰਾਂਗੀ, ਉੱਥੋਂ ਕੰਟੀਨ 'ਚ ਰੋਟੀ ਖਾ ਲਾਂਗੀ। ਜੇ ਮੈਂ ਇੱਥੇ ਲਾਉਣ ਡੈ ਪਈ ਨਾ ਤੇ ਸਾਰੇ ਟੱਬਰ ਦੀਆਂ ਲਾਉਣੀਆਂ ਪੈਣੀਆਂ ਮੈਨੂੰ।
ਗੁੱਸਾ ਨਾ ਕਰੀ, ਕੁੜੀ ਨਾ ਅੱਜ ਖੰਗਣ ਡਈ ਤੇ ਏਦਾਂ ਕਰ ਏਸੀ ਬੰਦ ਕਰ ਛੱਡ ਹੁਣ ਤੂੰ।
ਮੰਮੀ, ਮੈਂ ਤੁਹਾਨੂੰ ਦੱਸਾਂ ਨਾ, ਏਸੀ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ।
ਤੈਨੂੰ ਨੀਂਦ ਨਹੀਂ ਨਾ ਆਉਂਦੀ ਤੇ ਕੁੜੀ ਠੀਕ ਨਹੀਂ, ਉਹਨੂੰ ਬੁਖਾਰ ਵੀ ਲੱਗਣ ਡਿਆ ਸੀਗਾ ਤੇ ਉੱਤੋਂ ਪੇਪਰ ਨੇ ਤੇ ਜ਼ਿਆਦਾ ਬਿਮਾਰ ਹੋ ਗਈ ਤੇ ਫੇਰ ਕੀ ਕਰੇਂਗੀ?
ਅੱਜ ਟਾਈਮ ਨਾਲ ਵਿਹਲੀ ਹੋਊਂਗੀ, ਕੰਮ ਵੀ ਵੰਡਿਆ ਗਿਆ ਚੰਗਾ ਆ, ਰੈਸਟ ਕਰ ਲਾਂਗੀ ਦੁਪਹਿਰੇ ਘੜੀ, ਨਾਲ ਕੰਮ ਵੀ ਸਾਰਾ ਕਰਦੀ ਹਾਂ ਤੇ ਦੀਦੀ ਕੋ ਬੇਇੱਜ਼ਤੀ ਵੀ ਕਰਾਉਣੀ ਹਾਂ ਵਾਧੂ ਦੀ। ਇਹ ਵਧੀਆ ਆ ਮੰਮੀ ਨੇ ਜਿਹੜਾ ਕੰਮ ਵੰਡ ਦਿੱਤਾ ਹੈ।
ਹੋ ਗਈ ਹੋਣੀ ਬੋਲ।
ਤੇ ਬੋਲਾਂ ਨਾ ਮੈਂ ਉੱਚੀ।
ਕਿਉਂ, ਕੀ ਗੱਲ ਆ?
ਅੱਜ ਕਿਹਦੀ ਵਾਰੀ ਸੀ ਰੋਟੀਆਂ ਲਾਉਣ ਦੀ?
ਉਹ ਗੁਰਲੀਨ ਦੀ ਵਾਰੀ ਸੀ ਅੱਜ।
ਤੇ ਵੇਖ ਲਓ ਫਿਰ ਪਕਾ ਕੇ ਨਹੀਂ ਗਈ ਉਹ, ਫਿਰ ਹੁਣ ਮੈਨੂੰ ਖਪਣਾ ਪੈਣਾ ਨਾ। ਮੈਂ ਤੇ ਆਪਣੇ ਵੰਡੇ ਦਾ ਕੰਮ ਕਰ ਲਿਆ ਝਾੜੂ ਪੋਚੇ ਦਾ।
ਕਿਉਂ ਨਹੀਂ ਗਈ ਉਹ?
ਉਹ ਮੈਨੂੰ ਨਹੀਂ ਹੁਣ ਪਤਾ, ਉਹ ਆਏਗੀ ਤੇ ਉਹਨੂੰ ਪੁੱਛ ਲਿਓ।
ਜੇ ਉਹਨੇ ਪਕਾਈ ਨਹੀਂ ਤੇ ਫਿਰ ਉਹ ਭਾਵੇਂ ਆਪ ਵੀ ਭੁੱਖੀ ਚਲ ਗਈ ਹੋਵੇ।
ਹੁਣ ਮੈਨੂੰ ਤੇ ਪਕਾਉਣੀਆਂ ਪੈਣੀਆਂ, ਇਹਨੂੰ ਅੱਡ ਹੋਣ ਦਾ ਚਾਅ ਸੀ ਜੇ ਸਾਰਾ ਮੈਂ ਉਹ ਸਿਰ ਸੜਾਉਣਾ ਸੀ ਤੇ।
ਨਹੀਂ ਤੇ ਏਦਾਂ ਕਰਦੀ ਵੀ ਲੱਭਦੀ ਆ ਤੇ ਦੋ ਚਾਰ ਲਾ ਜਾਂਦੀ।
ਉਹਦੀ ਭਾਜੀ ਦੀਆਂ ਵੀ ਨਹੀਂ ਲਾਈਆਂ।
ਨਹੀਂ, ਮੈਨੂੰ ਲੱਗਦਾ ਆਪ ਵੀ ਉਹ ਭੁੱਖੀ ਚਲ ਗਈ ਆ। ਅੱਜ ਪਹਿਲਾ ਦਿਨ ਹੀ ਕੰਮ ਦਾ ਤੇ ਕੰਮ ਕਰਕੇ ਨਹੀਂ ਗਈ।
ਆਹੋ, ਤੇ ਜਦੋਂ ਤੇਰੇ ਸਿਰ ਤੇ ਹੁੰਦਾ ਸੀ ਰੋਟੀ ਪਾਣੀ ਦਾ, ਉਦੋਂ ਰੋਟੀ ਨਹੀਂ ਮਿਲਦੀ ਹੁੰਦੀ ਤੇ ਕਿਤਨਾ ਘਰ ਸਾਰਾ ਚੁੱਕਣੇ ਲੈਂਦੀ ਸੀਗਾ।
ਤੇ ਹੁਣ ਆਂਦੀ ਹੋਣੀ ਹੈ ਵੀ ਮੈਂ ਨਾ ਹੀ ਲਾ ਕੇ ਜਾਵਾਂ, ਜੇ ਲਾਉਣੀਆਂ ਤੇ ਫਿਰ ਸਾਰੇ। ਮੰਮੀ, ਜੇ ਕੋਈ ਸਮਝਣ ਵਾਲਾ ਹੋਏ ਤੇ ਫੇਰ ਹੀ ਆ। ਮੈਂ ਤੇ ਕਿਹਾ ਨਹੀਂ ਕੰਮ ਵੰਡ ਲਈ, ਆਪ ਹੀ ਦੀਦੀ ਕਹਿੰਦੇ ਸੀ ਵੀ ਕੰਮ ਵੰਡਣਾ ਹੈ ਤੇ ਮੈਂ ਕਿਹਾ ਚੱਲ ਵੰਡ ਲਓ।
ਚੱਲ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਮੈਨੂੰ ਵੀ ਪਤਾ ਵਾ ਵੀ ਉਹ ਹੀ ਆਂਦੀ ਸੀਗੀ।
ਵੀ ਤੁਸੀਂ ਤੇ ਪੋਲੇ ਜੇ ਮੂੰਹ ਨਾਲ ਕਹਿਤਾ ਵੀ ਚੱਲ ਕੋਈ ਗੱਲ ਨਹੀਂ ਆ। ਚਾਹ ਵਾਲੇ ਭਾਂਡੇ ਵੀ ਮੈਂ ਮਾਂਜੇ, ਜੇ ਕੁੜੀ ਨੂੰ ਪਰੌਂਠੀ ਲਾ ਕੇ ਦਿੱਤੀ ਆ, ਚਕਲਾ ਵੇਲਣਾ ਵੀ ਉੱਥੇ ਪਿਆ ਰਹਿਣ ਦਿੱਤਾ ਏ, ਉਹ ਵੀ ਸਲੈਬ ਸਾਰੀ ਮੈਂ ਸਾਫ਼ ਕੀਤੀ। ਕੀ ਗੱਲ, ਕੋਈ ਮੇਰੇ ਸਿਰ ਸਹਾਣ ਆ? ਚਾਹੇ ਮੈਂ ਲੋਹੇ ਦੀ ਬਣੀ, ਸਾਰਾ ਕੰਮ ਮੈਂ ਹੋ ਕਰਾਂ। ਜੇ ਅੱਡ ਹੋਣ ਦਾ ਚਾਅ ਸੀ ਤੇ ਫਿਰ ਆਪਣੇ ਵੰਡੇ ਦਾ ਕਰਕੇ ਜਾਂਦੀ। ਆਏਗੀ ਤੇ ਗੱਲ ਕਰਿਓ।
ਇਹ ਵੀ ਸੱਚੀ ਕਲਪਣ ਡਈ ਆ। ਇਹ ਵੀ ਕੀ ਕਰੇ, ਸਾਰਾ ਕੰਮ ਕਰਦੀ ਆ ਤੇ ਨਾਲੇ ਛਿੱਤਰ ਖਾਂਦੀ ਆ ਉਹਦੇ ਕੋਲ। ਆਉਂਦੀ ਆ ਤੇ ਮੈਂ ਅੱਜ ਗੱਲ ਕਰਦੀ ਆ ਨਾ ਉਹਦੇ ਨਾਲ। ਪਤਾ ਨਹੀਂ ਫੋਨ ਵੱਜਣ ਡਿਆ, ਗੁਰਜੀਤ ਫੋਨ ਕਿਉਂ ਨਹੀਂ ਚੁੱਕਣ ਡਈ? ਪਤਾ ਨਹੀਂ ਕਿਹਦਾ ਫੋਨ ਹੈ, ਉੱਪਰ ਜਿਹਾ ਨੰਬਰ ਆ ਕੋਈ, ਚੁੱਕ ਹੀ ਲੈਣੀ ਆ। ਹੈਲੋ, ਸਤਿ ਸ੍ਰੀ ਅਕਾਲ। ਤੁਸੀਂ ਕਿੱਥੋਂ ਬੋਲਦੇ ਜੇ? ਅੱਛਾ, ਰੋਜ਼ ਦੇ ਸਕੂਲੋਂ ਬੋਲਦੇ ਜੇ? ਰੋਜ਼ ਠੀਕ ਨਹੀਂ ਆ? ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਉਹਦਾ ਧਿਆਨ ਰੱਖਿਓ, ਮੈਂ ਉਹਦੇ ਪਾਪਾ ਨੂੰ ਘਲਾਉਂਦੀ ਆ ਤੇ ਉਹਨੂੰ ਲੈ ਜਾਂਦੇ ਆਣ ਕੇ। ਜ਼ਿਆਦਾ ਹੀ ਨਹੀਂ ਠੀਕ ਤੇ ਮੈਡਮ ਦਾ ਫੋਨ ਆਇਆ ਤਾਂ ਲਵ ਨੂੰ ਆਨੀ ਆ ਵੀ ਜਾ ਕੇ ਕੁੜੀ ਨੂੰ ਲੈ ਆ, ਉਲਟੀਆਂ ਕਰਨ ਡਈ ਉੱਥੇ। ਲਵ, ਛੇਤੀ ਜਾ, ਕੁੜੀ ਦੇ ਸਕੂਲੋਂ ਫੋਨ ਆਇਆ ਵਾ ਵੀ ਉਹ ਰੋਜ਼ ਠੀਕ ਨਹੀਂ ਗੀ, ਉਲਟੀਆਂ ਕਰਨ ਡਈ ਆ ਤੇ ਉਹਨੂੰ ਨਾ ਕਿਸੇ ਚੰਗੇ ਜਿਹੇ ਡਾਕਟਰ ਕੋਲ ਦਵਾਈ ਦਵਾ ਕੇ ਲਿਆ। ਮੈਂ ਇਹਨੂੰ ਸਵੇਰੇ ਆਖਣ ਵੀ ਡਈ ਹਾਂ, ਪਰ ਇਹ ਮੇਰਾ ਕਿਹਾ ਮੰਨਦੀ ਨਹੀਂ ਆ।
ਮੰਮੀ, ਇਹ ਕੀ ਕਹਿੰਦੇ ਵੀ ਜ਼ਿਆਦਾ ਬੁਖਾਰ ਬੁਖੂਰ ਹੋ ਗਿਆ ਵਾ?
ਆਹੋ, ਜ਼ਿਆਦਾ ਉਲਟੀਆਂ ਕਰਨ ਡਈ ਆ। ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਜਦੋਂ ਦਾ ਸਕੂਲੋਂ ਫੋਨ ਆਇਆ ਵਾ।
ਮੈਂ ਤਾਂ ਮੰਮੀ ਆਪ ਆਨਾ ਵਾ, ਇਹ ਵੀ ਨਹੀਂ ਗੁਰਲੀਨ ਨੂੰ ਨਹੀਂ ਮੰਨਦੀ ਹੈਗੀ। ਤੇ ਜੇ ਰੋਜ਼ ਨੂੰ ਕਹੀਏ, ਮੈਂ ਤਾਂ ਨਾ ਵੀ ਦੂਜੇ ਕਮਰੇ 'ਚ ਪੈ, ਤੇ ਰੋਜ਼ ਵੀ ਆਂਦੀ ਹੈ ਵੀ ਨਹੀਂ, ਜ਼ਿਆਦਾਤਰ ਮੈਂ ਏਸੀ 'ਚ ਹੀ ਰਹਿਣਾ। ਆਉਂਦਿਆਂ ਹੁਣ ਜਦੋਂ ਆਉਂਦੀ ਆ ਗਰਮੀ 'ਚ ਸਕੂਲੋਂ ਤੇ ਵੇਖਿਓ ਉਹਨੇ ਉਸੇ ਵੇਲੇ ਏਸੀ ਛੱਡ ਕੇ ਦੇ ਵਿੱਚ ਬਹਿ ਜਾਣਾ ਕਮਰੇ 'ਚ।
ਪਰ ਚੰਗਾ ਨਹੀਂ ਨਾ, ਉਹਨੂੰ ਏਸੀ ਦੀ ਹਵਾ ਚੰਗੀ ਨਹੀਂ ਨਾ ਇੰਨੀ ਠੰਡੀ।
ਉਹ ਤੇ ਠੰਡਾ ਤੱਤਾ ਹੋ ਗਿਆ ਨਾ ਕਿਤੇ ਸਰੀਰ।
ਆਹੋ, ਤੇ ਜਾ ਤੂੰ ਮੇਰੀ ਧੀ ਨੂੰ ਚੰਗੀ ਤਰ੍ਹਾਂ ਦਵਾਈ ਦਵਾ ਕੇ ਲਿਆ।
ਤੇ ਫਿਰ ਮੰਮੀ, ਮੈਂ ਤੇ ਚੱਲਿਆ ਉਧਰ ਬਟਾਲੇ, ਫਿਰ ਉਹ ਕੰਮ ਪਰ ਰਹਿਣ ਦਾ ਕੱਲ ਨੂੰ ਜਾਵਾਂ।
ਉਹ ਰਹਿਣ ਦੇ, ਤੂੰ ਤਾਂ ਪਹਿਲਾਂ ਕੁੜੀ ਨੂੰ ਲੈ ਕੇ ਆ ਜਾ ਕੇ ਸਕੂਲੋਂ। ਨਾਲੇ ਨਾ ਕੁੜੀ ਜੋ ਮੰਗੇਗੀ ਉਹਨੂੰ ਰਾਹ ਚੋਂ ਲੈ ਜੀ ਤੇ ਜਾ ਛੇਤੀ ਚਲ ਜਾ ਹੁਣ ਤੇ ਜਾਏਗਾ ਕਾਤੇ।
ਮੰਮੀ, ਉਹ ਕਾਸ਼ ਵਾਲਾ ਮੋਟਰਸਾਈਕਲ ਫਿਰ ਲੈ ਜਾਂਦਾ ਵਾਂ।
ਆਹੋ, ਚੱਲ ਜਾ ਫਿਰ।
ਠੀਕ ਹੈ।
ਵੇਖਾਂ ਕਿੰਨਾ ਬੁਖਾਰ ਆ ਮੇਰੀ ਧੀ ਨੂੰ। ਸਵੇਰੇ ਮੈਂ ਆਖਿਆ ਸੀ ਸਕੂਲੇ ਨਾ ਘਲਾ ਤੇ ਮੰਨੀ ਨਹੀਂ। ਅਜੇ ਚੰਗੇ ਵੇਲੇ ਲਵ ਨੇ ਜਾ ਕੇ ਤੇ ਲੈਂਦਾ ਵਾ। ਚੱਲ ਹੁਣ ਦਵਾਈ ਦਿੱਤੀ ਹੈ, ਸ਼ਾਮਾਂ ਤੱਕ ਫਰਕ ਪੈ ਜਾਏਗਾ।
ਨੀ ਗੁਰਲੀਨ, ਇੱਧਰ ਆ, ਇੱਧਰ ਕਿੱਧਰ ਚੱਲੀ ਅੰਦਰ ਨੂੰ?
ਮੰਮੀ, ਅੰਦਰ ਨੂੰ ਹੀ ਜਾਣਾ ਵਾ, ਗਰਮੀ ਵਿੱਚ ਆਈ ਤੇ ਹੁਣ ਮੈਂ ਅੰਦਰ ਜਾ ਕੇ ਬਾਹੂੰਗੀ। ਪਾਣੀ ਤੇ ਪੀ ਲਾਂ ਮੈਂ।
ਬਹਿ ਜਾ ਇੱਥੇ, ਬਾਅਦ ਚ ਪੀਵੀਂ ਪਾਣੀ।
ਹਾਂਜੀ, ਦੱਸੋ ਕੀ ਕਹਿਣਾ ਵਾ?
ਨਹੀਂ ਤੇ ਸਵੇਰੇ ਆਪ ਤੂੰ ਭੁੱਖੀ ਚਲ ਗਈ ਐ?
ਕਿਉਂ ਮੰਮੀ?
ਤੇ ਕੋਈ ਰੋਟੀ ਤੇ ਤੂੰ ਪਕਾ ਕੇ ਨਹੀਂ ਗਈ? ਕੀ ਗੱਲ, ਤੈਨੂੰ ਨਹੀਂ ਪਤਾ ਵੀ ਤੂੰ ਕੰਮ ਵੰਡਿਆ ਵਾ? ਤੈਨੂੰ ਚੇਤਾ ਨਹੀਂ ਸੀ ਇਹ ਗੱਲ ਦਾ ਵੀ ਰੋਟੀ ਪਾਣੀ ਪਕਾ ਕੇ ਜਾਣਾ ਵਾ?
ਮੰਮੀ, ਮੈਨੂੰ ਚੇਤਾ ਤੇ ਹੈਗਾ ਸੀ, ਮੈਂ ਲੇਟ ਹੋਣ ਡਈ ਹਾਂ ਤੇ ਮੈਂ ਉੱਥੇ ਜਾਣਾ ਨਹੀਂ ਸੀ, ਉੱਥੇ ਮੈਂ ਗੱਲਾਂ ਕਰਾਉਣੀਆਂ ਸੀ।
ਨਹੀਂ, ਤੂੰ ਲੇਟ ਹੋਣ ਡਈ ਹੈ ਤੇ ਤੇਰੇ ਕੋਲ ਉਸ ਵਕਤ ਨਹੀਂ ਉੱਠਿਆ ਜਾਂਦਾ? ਕੋਈ ਜ਼ਿੰਮੇਵਾਰੀ ਵੀ ਸਮਝਿਆ ਕਰ ਥੋੜੀ ਬਹੁਤੀ। ਸਾਡੀਆਂ ਤਾਂ ਨਹੀਂ ਪਕਾਉਣੀਆਂ ਤੇ ਲੱਭਦੀ ਹੀ ਦੋ ਲਾ ਜਾਂਦੀ।
ਮੰਮੀ, ਮੈਨੂੰ ਆਉਂਦਿਆਂ ਨਾ ਭਾਸ਼ਣ ਘੱਟ ਦਿਓ, ਤੁਸੀਂ ਲਾ ਲੋਗੀਆਂ ਤੇ ਲਿੱਸੀਆਂ ਹੋ ਜਾਣਗੀਆਂ।
ਨਹੀਂ, ਕਿਉਂ ਹੀ ਲਾਈਏ ਲਿੱਸੀਆਂ? ਲਿੱਸੀਆਂ ਦੀ ਥੋੜੀ ਗੱਲ ਹੁੰਦੀ ਆ। ਜਦੋਂ ਤੂੰ ਕੰਮ ਹੀ ਵੰਡ ਲਿਆ ਤੇ ਫਿਰ ਤੇਰਾ ਫਰਜ਼ ਨਹੀਂ ਬਣਦਾ ਸੁੱਖ ਤੇ ਉੱਠ ਕੇ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਕੇ ਫੇਰ ਸਕੂਲੇ ਜਾਂਦੀ?
ਮੰਮੀ, ਸੱਚ ਦੱਸਾਂ ਨਾ, ਮੇਰੇ ਕੋ ਸਾਰੇ ਟੱਬਰ ਦੀਆਂ ਨਹੀਂ ਜੇ ਰੋਟੀਆਂ ਪੱਕਦੀਆਂ। ਕੰਮ ਭਾਵੇਂ ਮੈਂ ਵੰਡਿਆ ਸੀ, ਕੰਮ ਮੈਂ ਕੋਈ ਨਹੀਂ ਜੇ ਕਰਨਾ। ਰੋਟੀ ਮੇਰੀ ਹੈ ਨਾ, ਤੁਸੀਂ ਨਾ ਪਕਾਇਆ ਕਰੋ, ਔਖੇ ਨਾ ਹੋ, ਮੈਂ ਉੱਥੋਂ ਕੰਟੀਨ 'ਚੋਂ ਖਾ ਲਾਂਗੀ।
ਨਹੀਂ ਤੇ ਫਿਰ ਤੂੰ ਇਹ ਗੱਲ ਕੋ ਕਹੀ ਵੀ ਕੰਮ ਵੰਡ ਦੋ, ਜੇ ਤੂੰ ਕੋਈ ਕੰਮ ਹੀ ਨਹੀਂ ਕਰਨਾ ਤੇ? ਇਹ ਗੱਲ ਦੱਸ ਮੈਨੂੰ।
ਮੰਮੀ, ਤੁਸੀਂ ਮੇਰੇ ਅੰਦਰ ਦਾ ਕਰਦੇ ਹੋ, ਮੈਂ ਆਪਣੇ ਅੰਦਰ ਦਾ ਆਪੇ ਕਰਕੇ ਜਾਨੀ ਆ।
ਕਿਉਂ, ਗੁਰਜੀਤ ਸਾਰਾ ਕੰਮ ਕਰਦੀ ਆ, ਉਹ ਕਿਹੜਾ ਤੈਨੂੰ ਆਂਦੀ ਵੀ ਤੂੰ ਆਪਣੇ ਅੰਦਰ ਦਾ ਕਰਿਆ ਕਰ? ਭਾਵੇਂ ਤੂੰ ਕਰ ਵੀ ਜਾਨੀ, ਉਹ ਫਿਰ ਵੀ ਕਰਦੀ ਆ ਤੇਰੇ ਅੰਦਰ ਦਾ ਮਗਰੋਂ ਕੰਮ।
ਉਹ ਤਾਂ ਉਹਦੀ ਆਦਤ ਹੋਣੀ ਆ ਵੀ ਅੰਦਰ ਵੇਹਨੀ ਆ ਕੀ ਸਮਾਨ ਕਿੱਥੇ ਕਿੱਥੇ ਨਹੀਂ ਪਿਆ।
ਆਹੋ, ਤੂੰ ਤੇ ਪੁੱਠੀ ਪੈਣਾ ਹੁੰਦਾ ਵਾ।
ਮੰਮੀ, ਇੱਕ ਗੱਲ ਮੇਰੀ ਹੋਰ ਸੁਣ ਲਓ, ਜੇ ਮੇਰੇ ਅੰਦਰੋਂ ਕੋਈ ਚੀਜ਼ ਚੋਰੀ ਹੋ ਗਈ ਨਾ ਤੇ ਮੈਂ ਤੁਹਾਡਾ ਹੀ ਨਾਂ ਲਾਉਣਾ ਜੇ।
ਨਹੀਂ ਤੇ ਉਹ ਅੱਜ ਨਵੀਂ ਤੇਰੇ ਅੰਦਰ ਦੀ ਸਫਾਈ ਕਰਨ ਲੱਗੀ ਵੀ ਤੇਰੇ ਅੰਦਰੋਂ ਚੋਰੀ ਹੋ ਜਾਏਗੀ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਰਦਿਆਂ। ਰੋਜ਼ਾਨਾ ਉਹ ਤੇਰੇ ਅੰਦਰ ਦਾ ਕੰਮ ਕਰਦੀ, ਅੱਗੇ ਕਿੰਨੀਆਂ ਕੁ ਚੋਰੀਆਂ ਹੋਈਆਂ ਵਾ? ਆਪਣੇ ਘਰ ਦੇ ਵਿੱਚ ਤੂੰ ਇਹ ਗੱਲਾਂ ਕਰਨ ਡੈ ਪਈ ਐ।
ਉਹ ਮ- ਕਿਸੇ ਦੇ ਮਨ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਬਦਲ ਜਾਣਾ ਵਾ।
ਆਹੋ, ਹੁਣ ਇਹੋ ਗੱਲ ਰਹਿ ਗਈ, ਹੁਣ ਤੂੰ ਘਰ ਦੇ ਵਿੱਚ ਚੋਰੀਆਂ ਦਾ ਇਲਜ਼ਾਮ ਲਾ ਸਾਡੇ ਉੱਤੇ। ਜ਼ਬਾਨ ਤੇਰੀ ਇੰਨੀ ਚੱਲਦੀ ਜਿੰਨਾ ਕੋਈ ਹਿਸਾਬ ਨਹੀਂ, ਤੇ ਇੰਨਾ ਨਹੀਂ ਤੈਨੂੰ ਪਤਾ ਵੀ ਮੈਂ ਉੱਠ ਕੇ ਆਪਣਾ ਕੰਮ ਵੀ ਕਰਨਾ ਵਾ। ਹੋਰ ਨਾ ਸਾਰੀਆਂ ਗੱਲਾਂ ਦਾ ਤੈਨੂੰ ਪਤਾ ਵਾ ਵੀ ਮੇਰੇ ਅੰਦਰ ਚੋਰੀ ਨਾ ਹੋ ਜੇ।
ਅੱਛਾ, ਪੜਾਤੀ ਨਾ ਉਹਨੇ ਪੱਟੀ, ਲੱਗ ਗਏ ਉਹਦੇ ਪਿੱਛੇ, ਜ਼ਰੂਰਤ ਤੇ ਤੁਹਾਨੂੰ ਮੇਰੀ ਪੈਣੀ ਆ।
ਨਹੀਂ, ਉਹਨੇ ਪੱਟੀ ਮੈਨੂੰ ਕੀ ਪੜਾਤੀ? ਮੈਂ ਆਪਣੀਆਂ ਅੱਖਾਂ ਦੇ ਨਾਲ ਸਾਰਾ ਕੁਝ ਵੇਖਨੀ, ਮੈਂ ਨਹੀਂ ਅੱਖਾਂ ਤੋਂ ਵੀ ਉਹਨੇ ਮੈਨੂੰ ਪੱਟੀ ਪੜਾਉਣੀ ਆ।
ਤੇ ਮੰਮੀ, ਲੜਨ ਕਾਹਤੋਂ ਡਏ ਹੋ? ਜੇ ਨਹੀਂ ਮੈਂ ਕਰਕੇ ਗਈ, ਆਪ ਲਾ ਕੇ ਖਾ ਲੈਂਦੇ, ਆਪਣੇ ਕੀ ਸੀ ਤੁਹਾਡੇ ਹੱਥ ਟੁੱਟ ਗਏ ਸੀ?
ਥੋੜੀ ਅਕਲ ਨਾਲ ਬੋਲ। ਚੱਲ ਤੇਰੇ ਨਾਲ ਤੇ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਅਸੀਂ ਤੇ ਢੀਠ ਵਾਂ ਜਿਹੜੇ ਫੇਰ ਤੈਨੂੰ ਆਖਣ ਡੈ ਪੈਨੇ ਆ। ਨਾਲੇ ਨਾ ਕੁੜੀ ਦੇ ਸਕੂਲੋਂ ਫੋਨ ਆਇਆ ਸੀਗਾ, ਤੈਨੂੰ ਕਿੰਨੇ ਦਿਨਾਂ ਦਾ ਮੈਂ ਕਹਿਣ ਡਈ ਆ ਵੀ ਏਸੀ ਨਾ ਚਲਾਇਆ ਕਰ, ਨਾ ਚਲਾਇਆ ਕਰ। ਉੱਥੇ ਕੁੜੀ ਉਲਟੀਆਂ ਕਰਨ ਡਈ ਸੀਗੀ ਤੇ ਮੈਡਮਾਂ ਨੇ ਕਿਹਾ ਵੀ ਇਹਨੂੰ ਲੈ ਜਾਓ ਆਣ ਕੇ।
ਤੇ ਫਿਰ ਗਿਆ ਸੀ ਮੰਮੀ ਕੋਈ ਲੈਣ?
ਤੇ ਹੋਰ ਫਿਰ ਮੈਂ ਲਵ ਨੂੰ ਘਲਾਇਆ ਲੈਣ।
ਤੇ ਹੁਣ ਕਿੱਦਾਂ, ਠੀਕ ਹੈ ਰੋਜ਼?
ਹੁਣ ਠੀਕ ਆ, ਹੁਣ ਤੈਨੂੰ ਰੋਜ਼ ਦਾ ਫਿਕਰ ਵਾ ਤੇ ਪਹਿਲਾਂ ਨਹੀਂ ਤੈਨੂੰ ਰੋਜ਼ ਦਾ ਫਿਕਰ ਜਦੋਂ ਮੈਂ ਤੈਨੂੰ ਆਨੀ ਹੈ ਵੀ ਨਾ ਉਹਨੂੰ ਬਹੁਤਾ ਠੰਡੇ ਥਾਂ ਤੇ ਬਿਠਾਇਆ ਕਰ। ਕੁੜੀ ਵੀ ਤੂੰ ਆਪਣੇ ਵਰਗੀ ਕਰ ਲਈ ਜਿੱਦਾਂ ਦੀ ਤੂੰ ਆਪ ਆ ਸੋਲ।
ਮੰਮੀ, ਸਿਰਫ ਤੁਹਾਨੂੰ ਨਾ ਤਵਾ ਹੀ ਲਾਉਣਾ ਆਉਂਦਾ ਵਾ। ਨਿਆਣਾ ਉਦਾਂ ਵੀ ਠੇਚਲ ਸਕਦਾ ਵਾ, ਜ਼ਰੂਰੀ ਨਹੀਂ ਉਹ ਏਸੀ ਨਾਲ ਠੇਚਲਣਾ ਵਾ। ਹੁਣ ਬਰਸਾਤੀ ਮੌਸਮ ਆ, ਸਾਰੇ ਨਿਆਣੇ ਬਿਮਾਰ ਹੋਣ ਡੇ ਆ।
ਆਹੋ, ਤੂੰ ਤੇ ਇਹੋ ਹੀ ਗੱਲ ਕਹਿਣੀ ਹੁੰਦੀ ਹੈ ਵੀ ਸਾਰੇ ਹੋਣ ਡੇ ਤੇ ਇਹ ਕਿਉਂ ਨਹੀਂ ਬਿਮਾਰ ਹੋਈ? ਹੁਣ ਹੋ ਗਈ ਆ ਤੇ ਤੈਨੂੰ ਠੰਡ ਪੈ ਗਈ ਆ ਨਾ।
ਮੰਮ
ਤੈਨੂੰ ਕੀ, ਤੂੰ ਤੇ ਆਪ ਚਲ ਜਾਂਦੀ ਏ, ਮਗਰੋਂ ਪੰਗਾ ਤੇ ਸਾਡੇ ਭਾ ਦਾ ਪੈਂਦਾ ਵਾ।
ਮੰਮੀ, ਜੇ ਤੁਹਾਡੇ ਕੋਲ ਕੁੜੀ ਨਹੀਂ ਨਾ ਸਾਂਭੀ ਜਾਂਦੀ ਤੇ ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਇਹਦੇ ਨਾਨਕੇ ਸਕੂਲੇ ਪਾ ਦੇਣੇ ਆ, ਇਹਦੀ ਨਾਨੀ ਸਾਂਭ ਲਿਆ ਕਰੂਗੀ। ਜੇ ਤੁਹਾਡੇ ਲਈ ਇੱਥੇ ਵਾਧੂ ਆ, ਇਹਦੇ ਲਈ ਵੀ ਲੱਗਦਾ ਕੁਝ ਹੈ ਨਹੀਂ ਆ।
ਆਹੋ, ਜਾਣਦੀ ਆ ਮੈਂ ਕਿੰਨਾ ਕੁ ਨਾਨੀ ਸਾਂਭ ਲੂਗੀ। ਆਪਣੇ ਤਾਂ ਨਾਨੀ ਕੋ ਪੋਤਰੀਆਂ ਪੋਤਰੇ ਸਾਂਭੇ ਨਹੀਂ ਜਾਂਦੇ ਤੇ ਇਹਨੂੰ ਸਾਂਭ ਲੂਗੀ ਨਾਨੀ।
ਕੋਈ ਗੱਲ ਨਹੀਂ ਮੰਮੀ, ਸਾਂਭਦੇ ਹੀ ਆ। ਤੁਹਾਨੂੰ ਕਿਸੇ ਨੇ ਆਣ ਕੇ ਕਿਹਾ ਵੀ ਨਹੀਂ ਸਾਂਭਦੇ? ਤੁਹਾਡੇ ਨਾਲ ਤਾਂ ਸੌ ਗੁਣਾ ਸਾਂਭਦੇ ਆ ਤੇ ਕਿਤੇ ਨਹੁੰ ਨੂੰ ਵੀ ਹੱਥਾਂ ਤੇ ਚੁੱਕੀ ਫਿਰਦੇ ਆ। ਤੁਹਾਨੂੰ ਤਾਂ ਕਦੇ ਹਜੇ ਤੱਕ ਆਇਆ ਹੀ ਨਹੀਂ।
ਬਹੁਤਾ ਨਾ ਬੋਲਣਾ ਮੇਰੇ ਗਾੜੀ, ਅਸੀਂ ਵੀ ਬੜਾ ਸਾਂਭਨੇ ਉਹਨੂੰ, ਓਨਾ ਤੂੰ ਨਹੀਂ ਕਰਦੀ ਜਿੰਨਾ ਅਸੀਂ ਰੋਜ਼ ਨਾ ਕਰਦੇ ਆ।
ਜਿੰਨਾ ਕੁ ਕਰਦੇ ਆ ਨਾ, ਮੈਨੂੰ ਦੇਖ ਹੀ ਗਿਆ ਵਾ, ਨਾਲੇ ਮੈਨੂੰ ਸੁਣਾ ਵੀ ਦਿੱਤਾ ਤੁਸੀਂ।
ਤੂੰ ਤੇ ਸਾਰੀ ਦਿਹਾੜੀ ਚਲ ਜਾਂਦੀ ਐ, ਮਗਰੋਂ ਅਸੀਂ ਉਹਦੀ ਦੇਖਭਾਲ ਕਰਦੇ ਆ। ਤੇਰੀ ਸਾਂਭਦਾ ਨਾ ਮੈਨੂੰ ਪਤਾ ਵਾ, ਤੂੰ ਜਿੰਨਾ ਕੁ ਸਾਂਭਦੀ ਏ। ਇੱਕ ਵਾਰੀ ਚੀਜ਼ ਮੰਗੇ ਤੇ ਤੂੰ ਵੱਟ ਕੇ ਚਪੇੜ ਮਾਰਨੀ ਏ ਮੂੰਹ ਤੇ। ਤੇ ਧੰਨ ਗੁਰਜੀਤ ਵਾ ਜਿਹੜੀ ਕੋਈ ਜਿਹਦੇ ਕੋਈ ਇੱਕ ਵਾਰੀ ਚੀਜ਼ ਮੰਗਦੀ ਏ ਨਾ ਤੇ ਦੋ ਦੋ ਚੀਜ਼ਾਂ ਉਹ ਬਣਾ ਕੇ ਦਿੰਦੀ ਆ।
ਮੰਮੀ, ਜੇ ਉਹ ਬਣਾ ਦਿੰਦੀ ਆ ਤੇ ਤੁਸੀਂ ਇੰਨਾ ਜਤਾਉਣ ਕਾਹਤੋਂ ਡਏ ਹੋ? ਮੈਂ ਵੀ ਹੈ ਹੀ ਆ ਨਾ, ਜਦੋਂ ਰੋਜ਼ ਲਈ ਚੀਜ਼ ਲਿਆਵਾਂ ਸਾਵੀਂ ਉਹਦੇ ਮੁੰਡੇ ਲਈ ਲਿਆਉਣੀ ਆ। ਮੈਂ ਤਾਂ ਕਦੀ ਫਰਕ ਨਹੀਂ ਸਮਝਿਆ ਹੈਗਾ ਵੀ ਉਹ ਉਹਦਾ ਮੁੰਡਾ ਵਾ। ਮੈਂ ਨਹੀਂ ਆ, ਕੋਈ ਗੱਲ ਨਹੀਂ, ਉਹ ਵੀ ਸਾਡਾ ਹੀ ਆ।
ਤੇ ਫਿਰ ਕੀ ਕੋਈ ਸਾਨ ਕਰਦੀ ਏ, ਲਿਆਉਣੀ ਨਹੀਂ ਆ ਜਦੋਂ ਉਹ ਸਾਰੇ ਘਰ ਦੀ ਜ਼ਿੰਮੇਵਾਰੀ ਉਹਨੇ ਚੁੱਕੀ ਆ ਤੇ।
ਮੰਮੀ, ਤੁਹਾਨੂੰ ਤੇ ਗੁਰਜੀਤ ਦੇਦੀ ਆ ਸਿੱਧੀ ਗੱਲ, ਮੈਂ ਨਹੀਂ ਦੇਦੀ ਹੈਗੀ।
ਇਦਾਂ ਕਰਦਾ, ਰੋਜ਼ ਨੂੰ ਦਵਾਈ ਦੇ ਹੀ ਦਿੰਦਾ ਵਾਂ। ਮੰਮੀ ਕਿੰਨਾ ਬਾਹਰ ਰੌਲਾ ਪਾਉਣ ਦੇ ਨਾ, ਵੇਖਾਂ ਭਲਾ।
ਤੁਹਾਡੇ ਨਾਲ ਨਾ ਕੋਈ ਨਹੀਂ ਮੱਥਾ ਲਾਉਣ ਦਾ ਫਾਇਦਾ, ਅ- ਨਾ ਕੋਈ ਆਉਂਦਾ ਪਾਣੀ ਪੁੱਛਿਆ ਵਾ, ਆਉਂਦਾ ਹੀ ਲੜਨ ਡੈ ਪੈਂਦੇ ਆ। ਇਹਦੇ ਸਾਰੇ ਟੱਬਰ ਨੇ ਦਿਮਾਗ ਖਰਾਬ ਕੀਤਾ।
ਆ ਵੇਖ ਲਾ, ਵੇਖ ਲਾ, ਇਹਦੀ ਜ਼ਬਾਨ ਕਿੱਡੀ ਆ।
ਮੰਮੀ, ਕੀ ਗੱਲ ਕੀ ਹੋਈ ਆ? ਬੜਾ ਰੌਲਾ ਪਾਉਂਦੇ ਹੋ।
ਗੱਲ ਕੀ ਹੋਈ? ਤੈਨੂੰ ਨਹੀਂ ਪਤਾ ਕੀ ਗੱਲ ਹੋਈ ਆ?
ਮੈਨੂੰ ਮੰਮੀ ਕਾਹਦਾ ਪਤਾ ਲੱਗਣਾ ਵਾ? ਮੈਂ ਤੇ ਸਿਰਫ ਰੋਜ਼ ਨੂੰ ਸਗੋਂ ਦੁਪਹਿਰ ਦੀ ਹੁਣ ਦਵਾਈ ਦੇਣ ਲੱਗਾ ਹਾਂ।
ਜਦੋਂ ਇਹ ਆਂਦੀ ਸੀ ਵੀ ਕੰਮ ਵੰਡਣਾ ਵਾ ਤੇ ਇਹ ਰੋਟੀ ਤੇਰੇ ਵਾਸਤੇ ਵੀ ਨਹੀਂ ਪਕਾ ਕੇ ਗਈ, ਆਪ ਵੀ ਭੁੱਖੀ ਗਈ ਏ ਸਵੇਰੇ।
ਮੈਂ ਤਾਂ ਰੋਟੀ ਸਵੇਰੇ ਖਾਧੀ ਮੰਮੀ, ਤੂੰ ਦਿੱਤੀ ਤੇ ਆਈ ਮੈਨੂੰ।
ਉਹ ਅਸੀਂ ਪਕਾ ਕੇ ਤੈਨੂੰ ਦਿੱਤੀ, ਅਸੀਂ ਤਾਂ ਤੈਨੂੰ ਦੱਸਿਆ ਨਹੀਂ ਵੀ ਲੜਾਈ ਪਏਗੀ ਘਰ ਦੇ ਵਿੱਚ। ਹੁਣ ਅਸੀਂ ਉਹ ਤਾਂ ਨਹੀਂ ਪਕਾ ਕੇ ਗਈ, ਅਸੀਂ ਥੋੜਾ ਤੈਨੂੰ ਕਹਿਣਾ ਸੀ ਵੀ ਉਹ ਰੋਟੀ ਨਹੀਂ ਪਕਾ ਕੇ ਗਈ ਤੇ ਅਸੀਂ ਨਹੀਂ ਤੈਨੂੰ ਦੇਣੀ।
ਹੈ ਗੁਰਲੀਨ ਵੀ ਦੱਸ ਰੋਟੀ ਵੀ ਨਹੀਂ ਪਕਾ ਕੇ ਗਈ ਤੇ ਇਹਦਾ ਕੰਮ ਕੀ ਹੈ? ਇਹ ਵੀ ਕਈ ਗੱਲਾਂ 'ਚ ਇਦਾਂ ਹੀ ਕਰਦੀ ਆ। ਤੇ ਮੰਮੀ, ਤੁਸੀਂ ਆਉਂਦਿਆਂ ਨੂੰ ਪਾਣੀ ਧਾਣੀ ਤੇ ਪੀ ਲੈਣਾ ਸੀ, ਉਹ ਵੀ ਤੁਹਾਨੂੰ ਬਸ ਸਕੂਲੇ ਵੀ ਸਿਰ ਖਪਾ ਕੇ ਆਈ ਹੋਣੀ ਆ, ਤੇ ਆਉਂਦਿਆਂ ਹੀ ਫਿਰ ਉਹ ਤੁਹਾਨੂੰ ਪਤਾ ਖਪਣ ਡੈ ਪਈ ਤੁਸੀਂ ਨਹੀਂ।
ਤੇ ਫਿਰ ਤੇ ਉਹਨੇ ਅੰਦਰ ਏਸੀ ਚਲਾ ਕੇ ਬਹਿ ਜਾਣਾ ਸੀ ਸ਼ਾਮਾਂ ਤੋਂ ਪਹਿਲਾਂ, ਮਹਾਰਾਣੀ ਨੇ ਅੰਦਰੋਂ ਬਾਹਰ ਨਹੀਂ ਨਿਕਲਣਾ ਤੇ ਗੱਲ ਕਰਨ ਦਾ ਟਾਈਮ ਤੇ ਹੋਣੀ ਸੀ ਉਹਦੇ ਨਾਲ।
ਤੇ ਮੰਮੀ ਚਲੋ ਹੌਸਲੇ ਨਾਲ ਕਰ ਲੈਂਦੇ, ਐਦਾਂ ਲੜਿਆ ਕਿ ਗੱਲ ਦਾ ਮਸਲਾ ਹੱਲ ਹੋਣਾ ਹੈਗਾ ਵਾ। ਮੈਂ ਉਹਨੂੰ ਪੁੱਛਾਂਗਾ ਨਾ ਵੀ ਤੂੰ ਆਪਣਾ ਕੰਮ ਕਿਉਂ ਨਹੀਂ ਕੀਤਾ ਹੈਗਾ, ਰੋਟੀ ਕਿਉਂ ਨਹੀਂ ਪਕਾਈ ਹੈਗੀ।
ਨਹੀਂ, ਪਹਿਲਾਂ ਇਹਦੇ ਸਿਰ ਤੇ ਭੂਤ ਸਵਾਰ ਸੀ ਵੀ ਮੈਂ ਅੱਡ ਹੋਣਾ ਵਾ, ਅੱਡ ਹੋਣਾ ਵਾ, ਤੇ ਫਿਰ ਇਹਦਾ ਜ਼ਿੰਮੇਵਾਰੀ ਨਹੀਂ ਬਣਦੀ ਵੀ ਸਵੇਰੇ ਉੱਠ ਕੇ ਤੇਰੀ ਵੀ ਰੋਟੀ ਪਕਾ ਕੇ ਜਾਂਦੀ, ਨਾਲੇ ਆਪਣੇ ਹਿੱਸੇ ਦਾ ਸਾਰਾ ਕੰਮ ਕਰਕੇ ਜਾਂਦੀ। ਗੁਰਜੀਤ ਨੂੰ ਕੋਈ ਠੇਕਾ ਥੋੜਾ ਵਾ ਸਾਰਿਆਂ ਕੰਮਾਂ ਦਾ।
ਇਹ ਤੇ ਗੱਲ ਮੰਮੀ ਹੈ ਹੀ ਆ। ਵੇਖੋ ਜਦੋਂ ਆਪਾਂ ਆਪਣਾ ਆਪਣਾ ਕਹਿ ਲੈਂਦੇ ਆ ਤੇ ਫਿਰ ਜਿਹਦਾ ਹੈ ਕੰਮ ਉਹਨੇ ਹੀ ਕਰਨਾ ਹੁੰਦਾ, ਦੂਜੇ ਨੂੰ ਕੋਈ ਸਹਾਰ ਨਹੀਂ ਹੁੰਦਾ ਹੈਗਾ।
ਆਹੋ, ਤੇ ਫਿਰ ਉਹਨੂੰ ਕਹਿ ਦੀ ਇਹ ਨਾ ਹੋਵੇ।
ਇੱਥੇ ਵੀ ਨਾ ਕੋਈ ਹਾਲ ਨਹੀਂ ਆ, ਜਿੰਨਾ ਮਰਜ਼ੀ ਕੰਮ ਕਰ ਲੋ, ਇਹਨਾਂ ਦੀ ਸਿਹਤ ਤੇ ਨਹੀਂ ਕੋਈ ਵੀ ਅਸਰ ਹੋਣਾ। ਆਉਂਦੇ ਮੈਨੂੰ ਬੋਲਣ ਡੈ ਪੈਂਦੇ ਆ। ਬੰਦਾ ਪਾਣੀ ਤੇ ਪੀਣ ਦਿੰਦਾ ਵਾ, ਜੇ ਤੁਸੀਂ ਨਹੀਂ ਦੇਣਾ ਤੇ ਨਾ ਹੀ ਦਓ। ਮੈਂ ਬਥੇਰਾ ਉੱਥੋਂ ਮੈਂ ਕਿਹਾ ਵੀ ਚੱਲ ਮੈਂ ਅੰਦਰ ਨੂੰ ਹੋ ਜਾਣੀ ਆ, ਕੀ ਮੱਥੇ ਲੱਗਣਾ। ਉੱਥੇ ਬਹਿ ਗਈ, ਮੈਨੂੰ ਪਤਾ ਵੀ ਇਹਨੇ ਕੋਈ ਤੇ ਕੋਈ ਗੱਲ ਛੇੜਨੀ ਹੈਗੀ ਆ। ਕੁੜੀ ਵੀ ਨਹੀਂ ਇੱਥੇ, ਏਸੀ ਵੀ ਨਹੀਂ ਚੱਲਣ ਡਿਆ, ਲੱਗਦਾ ਉਹ ਅੰਦਰ ਹੋਣੀ ਆ। ਚੱਲ ਕੋਈ ਗੱਲ ਨਹੀਂ, ਘੜੀ ਉੱਥੇ ਆਰਾਮ ਕਰ ਲੈਂਦੇ। ਏਦਾਂ ਕਰਨੀ ਆ, ਪਾਣੀ ਪੀਣੀ ਆ ਘੁੱਟ, ਮੈਨੂੰ ਕਿਹੜਾ ਕਿਸੇ ਨੇ ਲਿਆ ਕੇ ਦੇਣਾ, ਮੇਰੇ ਕਰਮਾਂ 'ਚ ਨਹੀਂ ਲਿਖਿਆ ਹੈਗਾ ਸੁੱਖ।
ਕਹਿ ਦੀ ਉਹਨੂੰ ਵੀ ਆਪਣਾ ਕੰਮ ਕਰਕੇ ਜਾਇਆ ਕਰੇ, ਤੇ ਜੇ ਉਹ ਚੰਗੀ ਹੋਵੇ ਨਾ, ਉਹਨੂੰ ਖਾਣਾ ਨਹੀਂ ਆਉਂਦਾ। ਜੇ ਗੁਰਜੀਤ ਨਾਲ ਮਿੱਠੀ ਪਿਆਰੀ ਰਵੇ ਨਾ, ਤੇ ਗੁਰਜੀਤ ਸਾਰਾ ਕੰਮ ਕਰਦੀ ਸੀਗੀ, ਪਰ ਉਹਨੂੰ ਰਹਿਣ ਦੀ ਅਕਲ ਨਹੀਂ ਹੈਗੀ ਵੀ ਕਿੱਦਾਂ ਰਹੀਦਾ ਵਾ।
ਮੰਮੀ ਇਹ ਤਾਂ ਗੱਲ ਹੈ ਹੀ ਆ, ਪਰ ਹੁਣ ਸੁਭਾਅ ਹੀ ਗੁਰਲੀਨ ਦਾ ਇੱਦਾਂ ਦਾ ਵਾ, ਕੀ ਕਰੀਏ ਹੁਣ।
ਤੇ ਨਾਲੇ ਦਿਨ ਮੈਂ ਇੱਕ ਹੋਰ ਗੱਲ ਦੱਸਾਂ, ਉਹਦਾ ਨਾ ਥੋੜਾ ਜਿਹਾ ਫੋਨ ਘੱਟ ਕਰ, ਆਪਣੀ ਮਾਂ ਨੂੰ ਪਿੱਛੇ ਬੜਾ ਫੋਨ ਕਰਦੀ ਆ। ਮੈਂ ਆਪਣੇ ਇਹਨਾਂ ਕੰਨਾਂ ਦੇ ਨਾਲ ਸੁਣਿਆ ਵਾ, ਇੱਕ ਦਿਨ ਇਹਨੂੰ ਕਹਿਣ ਡਈ ਸੀ ਵੀ ਤੂੰ ਡਰਿਆ ਨਾ ਕਰ, ਜਿੱਦਾਂ ਵੀ ਤੂੰ ਰਹਿਣਾ ਟੌਰ ਦੇ ਨਾਲ ਰਿਹਾ ਕਰ, ਇਹਨਾਂ ਕੋਲ ਡਰਿਆ ਨਾ ਕਰ ਮਾਸਾ ਵੀ। ਇਹ ਗੱਲ ਮੈਂ ਆਪਣੇ ਕੰਨੀ ਸੁਣੀਆਂ ਵਾ ਇਹ ਗੱਲਾਂ।
ਤੇ ਮੰਮੀ ਜੇ ਏਡੀ ਵੱਡੀ ਗੱਲ ਹੋ ਗਈ ਤੇ ਤੁਸੀਂ ਮੈਨੂੰ ਉਦੋਂ ਹੀ ਦੱਸ ਦੇ, ਮੈਂ ਇਹਨੂੰ ਗੁਰਲੀਨ ਨੂੰ ਪੁੱਛਦਾ ਤੇ ਜਾਂ ਇਹਦੀ ਮੰਮੀ ਨਾਲ ਗੱਲ ਕਰਦਾ ਵੀ ਐਦਾਂ ਵੀ ਕਦੀ ਧੀਆਂ ਵੱਧਦੀਆਂ ਹੁੰਦੀਆਂ ਜਿੱਦਾਂ ਦੇ ਤੁਸੀਂ ਗੱਲਾਂ ਕਰਨ ਡੇ, ਚੰਗੀ ਮੱਤ ਦੀ ਬਜਾਏ ਉਹਨੂੰ ਪੁੱਠੀ ਮੱਤ ਦੇਣ ਡੇ ਜੇ।
ਕਿਉਂ? ਕਿਉਂਕਿ ਉਹ ਇਹ ਕਿਉਂਕਿ ਗੁਰਲੀਨ ਨਹੀਂ ਇਸ ਤਰ੍ਹਾਂ ਦੀ ਹੈਗੀ, ਉਹ ਪਿੱਛੇ ਉਹਦੀ ਮਾਂ ਪਵਾੜੇ ਦੀ ਜੜ ਵਾ।
ਮੰਮੀ ਪਰ ਇਦਾਂ ਘਰ ਕਿੱਦਾਂ ਵਸੇਗਾ, ਮੈਨੂੰ ਤਾਂ ਆਪ ਨਹੀਂ ਸਮਝ ਲੱਗਣ ਦੀ ਹੈਗੀ। ਤੁਸੀਂ ਵੀ ਉਦੋਂ ਮੰਮੀ ਕਹਿੰਦੇ ਨੌਕਰੀ ਨੌਕਰੀ ਵਾਲੀ ਕੁੜੀ ਲਿਆਉਣੀ, ਹੁਣ ਲੈ ਲਓ ਹੁਣ ਸਵਾਦ ਨੌਕਰੀ ਦਾ। ਉਹ
ਸਾਨੂੰ ਥੋੜਾ ਪਤਾ ਸੀ ਵੀ ਇਦਾਂ ਦੀ ਆ। ਲਵ ਜਦੋਂ ਗੁਰਲੀਨ ਵਿਆਹੀ ਆਈ ਸੀ ਨਾ, ਉਦੋਂ ਤੇ ਹੀ ਬੜੀ ਚੰਗੀ, ਤੇ ਪਰ ਉਹਨੂੰ ਜਦੋਂ ਦੀ ਨੌਕਰੀ ਮਿਲ ਗਈ, ਆਪਣੀ ਨੌਕਰੀ ਦਾ ਉਹਨੂੰ ਹੰਕਾਰ ਹੋ ਗਿਆ ਵਾ। ਨਾਲੇ ਚਾਹੁੰਦੀ ਆ ਵੀ ਬੰਦਾ ਮੇਰਾ ਕੰਮ ਵੀ ਕਰੇ ਤੇ ਨਾਲੇ ਮੇਰੇ ਛਿੱਤਰ ਥੱਲੇ ਰਵੇ। ਤੇ ਉਹ ਤੇ ਗੁਰਜੀਤ ਚੰਗੀ ਆ ਜਿਹੜੀ ਕਰੀ ਜਾਂਦੀ ਆ ਵਿਚਾਰੀ, ਉਹਦੇ ਪਿਛਲੇ ਵੀ ਚੰਗੇ ਆ ਵੀ ਉਹਨਾਂ ਨੇ ਕਦੀ ਕੋਈ ਗੱਲ ਨਹੀਂ ਕੀਤੀ ਹੈਗੀ।
ਮੰਮੀ ਉਹ ਤੇ ਚੰਗੀ ਆ ਭਾਬੀ ਵਿਚਾਰੀ, ਪਰ ਇਹ ਆ ਵੀ ਆਖਰ ਨੂੰ ਤਾਂ ਉਹਨੇ ਫਿਰ ਮੂੰਹ ਖੋਲਣਾ ਹੀ ਆ ਨਾ ਮੁੜ ਕੇ, ਜੇ ਹੁਣ ਗੁਰਲੀਨ ਨਾ ਸਮਝੇ। ਪਰ ਇਹਨੂੰ ਸਮਝਾਵੇ ਕਿਹੜਾ? ਜੇ ਹੁਣ ਇਹਦੇ ਪਿੱਛੇ ਗੱਲ ਕਰੀਏ ਤੇ ਤੈਨੂੰ ਪਤਾ ਹੀ ਹੈ ਗੁਰਲੀਨ ਦੀ ਮੰਮੀ ਵੀ ਥੋੜੀ ਗੁੱਸੇ ਵਾਲੀ ਆ, ਫਿਰ ਉਹਨਾਂ ਵੀ ਕਹਿਣਾ ਗੁੱਸਾ ਕਰਨਾ ਵੀ ਸਾਡੀ ਧੀ ਨੂੰ ਗੱਲ ਕਰਦੇ, ਪਰ ਕਰੀਏ ਕੀ ਹੁਣ?
ਪਰ ਕਰਨਾ ਤੇ ਪੈਣਾ ਹੀ ਆ ਨਾ ਕੁਛ ਨਾ ਕੁਛ, ਏਦਾਂ ਤੇ ਨਹੀਂ ਨਾ ਝੱਟ ਲੰਘਦੇ ਹੁੰਦੇ ਘਰਾਂ ਦੇ।
ਮੰਮੀ ਮੈਂ ਤੇ ਆਪ ਚਾਹੁੰਦਾ ਹਾਂ ਵੀ ਨਾ ਹੀ ਘਰ 'ਚ ਲੜਾਈ ਪਏ ਤੇ ਟਾਈਮ ਜਿਹੜਾ ਲੰਘਦਾ ਵਾ ਲੰਘ ਜੇ, ਪਰ ਹੁਣ ਮੇਰੇ ਵੀ ਵੱਸੋਂ ਬਾਹਰ ਹੋਣ ਡਿਆ, ਮੈਂ ਕਿੱਦਾਂ ਸਮਝਾਵਾਂ?
ਕੀ ਕਰਾਂ? ਏਦਾਂ ਕਰਨੀ ਆ, ਮੰਮੀ ਨੂੰ ਫੋਨ ਲਾਉਣੀ ਆ, ਉਹਨੂੰ ਆਨੀ ਆ ਵੀ ਪਰਾ ਵੇਖ ਲਓ ਕਿੱਦਾਂ ਮੈਨੂੰ ਬੋਲਣ ਡੇ ਆ।
ਛੱਡ ਮਣਾ, ਮੰਮੀ ਵੀ ਸੁੱਤੀ ਹੋਣੀ ਆ, ਉਹਨੇ ਕਹਿਣਾ ਮੈਨੂੰ ਸੌਣ ਨਹੀਂ ਦਿੰਦੀ ਹੈਗੀ। ਬਾਅਦ 'ਚ ਹੀ ਲਾ ਲਾਂਗੀ ਫੋਨ। ਲਵ ਵੀ ਨਹੀਂ ਆਏ ਹੈਗੇ, ਉੱਥੇ ਬਹਿ ਗਏ ਆ।
ਇਹਨੂੰ ਨਾ ਸਮਝਾਵਾ, ਇਹਨੂੰ ਇਹਨੂੰ ਕਹਿ ਵੀ ਵੱਡਿਆਂ ਦਾ ਫਾਇਦਾ ਚੁੱਕਣਾ ਸਿੱਖ। ਜਿੱਦਣ ਮੈਂ ਨਾ ਨਾ ਘਰ ਦੇ ਵਿੱਚ ਹੋਈ, ਇਹਨੂੰ ਫੇਰ ਪਤਾ ਲੱਗਣਾ ਵਾ। ਹੁਣ ਤੇ ਅਸੀਂ ਹੈਗੇ ਆ ਤੇ ਚੱਲ ਸਾਰਾ ਕੁਝ ਸਾਂਭੀ ਜਾਂਦੇ ਆ, ਤੇ ਜਿੱਦਣ ਤੁਸੀਂ ਤਿੰਨੇ ਅੱਡੋ ਅੱਡ ਹੋ ਗਏ ਨਾ, ਆਪੋ ਆਪਣਾ ਵੇਖੋਗੇ ਤੇ ਫੇਰ ਤੁਹਾਨੂੰ ਪਤਾ ਲੱਗਣਾ ਵਾ ਵੀ ਘਰ ਕਿੱਦਾਂ ਚੱਲਦੇ ਆ।
ਉਹ ਮੰਮੀ, ਮੈਨੂੰ ਤਾਂ ਪਤਾ ਵਾ ਗੱਲ ਦਾ ਵੀ ਜਿੱਦਾਂ ਮਰਜ਼ੀ ਆ, ਘਰ 'ਚ ਜਿਹੜੇ ਵੱਡੇ ਆ ਨਾ, ਉਹ ਘਰ ਦੀ ਜਿਹੜੇ ਆ ਸ਼ਾਨ ਵੀ ਹੁੰਦੇ ਆ ਤੇ ਘਰ ਜਿਹੜਾ ਉਹਨਾਂ ਨਾਲ ਹੀ ਹੁੰਦਾ ਵਾ। ਜਿੱਥੇ ਸਾਡਾ ਮਾੜਾ ਚੰਗਾ ਨਹੀਂ ਪਤਾ ਲੱਗਦਾ, ਤੁਸੀਂ ਦੱਸਦੇ ਜੇ। ਅਸੀਂ ਭਾਵੇਂ ਜਿੰਨੇ ਮਰਜ਼ੀ ਲੱਖ ਸਿਆਣੇ ਹੋ ਜਾਈਏ ਹਾਂ, ਪਰ ਸਾਨੂੰ ਅਜੇ ਵੀ ਜ਼ਿੰਦਗੀ ਦੀਆਂ ਉਹ ਗੱਲਾਂ ਨਹੀਂ ਪਤਾ ਲੱਗਦੀਆਂ ਜਿੱਥੇ ਤੁਸੀਂ ਦੱਸ ਦਿੰਦੇ ਜੇ ਵੀ ਆਹ ਚੀਜ਼ ਇਦਾਂ ਨਹੀਂ ਇਦਾਂ ਕਰੋ, ਸਲਾਹ ਦੇ ਦਿੰਦੇ ਜੇ। ਤੇ ਆਪਣੇ ਹੀ ਕੰਮ ਆਉਂਦੇ ਹੁੰਦੇ ਆ, ਕੋਈ ਦੂਜਾ ਨਹੀਂ ਕੰਮ ਆਉਂਦਾ।
ਆਹੋ, ਪਰ ਇਹਨੂੰ ਵੀ ਸਮਝਾਣਾ, ਇਹਨੂੰ ਵੀ ਇਹਨਾਂ ਗੱਲਾਂ ਦਾ ਅਹਿਸਾਸ ਹੋਣਾ ਚਾਹੀਦਾ ਨਾ।
ਤੁਸੀਂ ਇਦਾਂ ਕਰੋ, ਜ਼ਿਆਦਾ ਐਵੇਂ ਬੋਲ ਕੇ ਆਪਣਾ ਬੀਪੀ ਨਾ ਵਧਾਓ, ਮੁੜ ਕੇ ਬਿਮਾਰ ਹੋਵੋਗੇ, ਕੀ ਫਾਇਦਾ ਕੀ ਆ। ਉੱਤੋਂ ਇੰਨੀ ਗਰਮੀ ਦੇ ਤੁਹਾਨੂੰ ਬਾਅਦ ਦਿਨ ਲੱਗਣ ਡੇ ਆ, ਤੇ ਜੇ ਸਿਹਤ ਢਿੱਲੀ ਹੋ ਜਾਏ ਤਾਂ ਮੁੜ ਕੇ ਠੀਕ ਨਹੀਂ ਛੇਤੀ ਹੁੰਦੀ। ਤੇ ਮੈਂ ਕਰਦਾ ਗੁਰਲੀਨ ਨਾਲ ਗੱਲ।
ਚਲ ਠੀਕ ਹੈ ਪੁੱਤ। ਮੇਰਾ ਤਾਂ ਨਾ ਲਵ ਪੁੱਤ ਹੀ ਬੜਾ ਚੰਗਾ ਵਾ, ਮੈਂ ਤੇ ਉਹਦੇ ਸਿਰ ਤੇ ਦਿਨ ਕੱਟਣ ਡਈ ਆ, ਨਹੀਂ ਤੇ ਗੁਰਲੀਨ ਦੇ ਨਾਲ ਤਾਂ ਮੈਂ ਇੱਕ ਮਿੰਟ ਨਾ ਕੱਢਾਂ ਜਿੱਦਾਂ ਦੀ ਇਹ ਹੈਗੀ ਆ।
ਜੇ ਕਿਤੇ ਜਾਣਾ ਹੋ ਤਾਂ ਸੌ ਵਾਰੀ ਪੁੱਛਣਾ ਪੈਂਦਾ ਵਾ, ਚੱਲ ਜੀਏ? ਹਜੇ ਲੈ ਕੇ ਵੀ ਆਪਣਾ ਕੋ ਜਾਣਾ ਹੁੰਦਾ ਸਭ ਕੁਝ। ਤੇ ਇੱਕ ਇੱਥੇ ਪਿੰਡ ਵਾਲੇ ਨਹੀਂ ਛੱਡਦੇ ਹੈਗੇ, ਆਂਢ ਗੁਆਂਢ ਵੀ ਚੁੱਕ ਚੁੱਕ ਅੱਡੀਆਂ ਮਿਲਦਾ ਵਾ ਵੀ ਇਹ ਕਿੱਥੇ ਗਏ ਨੇ। ਤੇ ਸ਼ਹਿਰ 'ਚ ਰਹਿੰਦੇ ਨਾ ਕਿ ਨੂੰ ਕੋਈ ਮਤਲਬ ਹੀ ਆਇਆ ਸੀ ਤੇ ਗਿਆ ਸੀ। ਬਥੇਰਾ ਜ਼ੋਰ ਲਾਇਆ ਵਾ, ਮੱਥੇ ਦੀਆਂ ਟਿੱਕਰੀਆਂ ਭੰਨੀਆਂ ਲਾਉਣ, ਪਰ ਮੇਰੀ ਸੁਣਦੇ ਨਹੀਂ ਹੈਗੇ, ਉਹਨਾਂ ਦੇ ਗਮ ਗਮਦੇ ਆ।
ਇੱਦਾਂ ਕਰਨੀ ਆ, ਹੋਰ ਕੋਈ ਸਕੀਮ ਲਾਉਂਦੀ ਹਾਂ। ਇੱਦਾਂ ਨਹੀਂ ਲਵ ਨੇ ਮੰਨਣਾ ਹੈਗਾ। ਇੱਦਾਂ ਦਾ ਕੋਈ ਕੰਮ ਕਰਨੀ ਆ ਜਿਹਦੇ ਨਾਲ ਲਵ ਮੇਰੇ 'ਤੇ ਯਕੀਨ ਕਰੇ ਅਤੇ ਘਰਦਿਆਂ 'ਤੇ ਯਕੀਨ ਨਾ ਕਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਜੇ ਸਾਡੀ ਸਟੋਰੀ ਵਧੀਆ ਲੱਗੀ, ਲਾਈਕ, ਸ਼ੇਅਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ love gurleen ਨੂੰ ਸਬਸਕ੍ਰਾਈਬ ਕਰਿਓ, ਤੇ ਇਦਾਂ ਹੀ ਤੁਹਾਨੂੰ ਅਗਲੀ ਵੀਡੀਓ ਵੀ ਆਉਂਦੀਆਂ ਰਹਿਣਗੀਆਂ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।